ਸੁਰਿੰਦਰ ਜੀ, ਜਿਸ ਤਰ੍ਹਾਂ ਹੁਣ ਇਲੈਕਸ਼ਨਜ਼ ਨੇ, ਇਲੈਕਸ਼ਨ ਤੇ ਨਸ਼ਾ ਇੱਕ ਦੂਸਰੇ ਦੇ ਪੂਰਕ ਨੇ। ਦਾਰੂ ਬਿਨਾਂ ਵੋਟਾਂ ਤਾਂ ਪੰਜਾਬ 'ਚ ਹੋ ਹੀ ਨਹੀਂ ਸਕਦੀਆਂ। ਵੋਟਾਂ ਤਾਂ ਭਾਵੇਂ ਐਸ ਜੀ ਪੀ ਸੀ ਦੀਆਂ ਹੋਣ, ਉਹਨਾਂ 'ਚ ਵੀ ਲੋਕ ਦਾਰੂ ਭਾਲਦੇ ਆ ਤੇ ਚੱਲਦੀ ਵੀ ਹੈ। ਹੁਣ ਜਿਵੇਂ ਨਵਾਂ ਕਾਲਾ ਮਾਲ ਆ ਜਾਣਾ, ਡੋਡੇ ਪੱਕ ਕੇ ਤਿਆਰ ਨੇ, ਡੋਡਿਆਂ ਦਾ ਕਾਫੀ ਰੌਲਾ ਪੰਜਾਬ 'ਚ, ਪਰ ਜਿਹੜੀ ਰਿਪੋਰਟ ਹੈ ਨਾ, ਤੇ ਜਿਸ ਤਰ੍ਹਾਂ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਇਸ਼ਤਿਹਾਰ ਆਉਂਦੇ ਨੇ ਕਿ ਅਸੀਂ ਤੇਈ ਮਹੀਨਿਆਂ 'ਚ ਪੰਜਾਬ ਦੇ ਵਿੱਚ ਨਸ਼ੇ ਦਾ ਲੱਕ ਤੋੜ ਦਿੱਤਾ, ਪਰ ਹੁਣ ਨਸ਼ਿਆਂ ਦੇ ਮਾਮਲੇ 'ਚ ਜਿਹੜੀਆਂ ਮੌਤਾਂ ਹੋ ਰਹੀਆਂ ਨੇ ਉਹਨਾਂ ਦੇ ਵਿੱਚ ਪੰਜਾਬ ਪੂਰੇ ਭਾਰਤ 'ਚੋਂ ਟੌਪ 'ਤੇ ਹੈ। ਕਿੱਡੀ ਮੰਦਭਾਗੀ ਗੱਲ ਹੈ। ਜਿਸ ਦਿਨ ਹਰਮੀਤ ਸਿੰਘ ਪਠਾਨ ਮਾਜਰਾ ਹੋਰਾਂ ਨੇ ਪੰਜਾਬ ਦੇ ਵਿੱਚ ਭੁੱਕੀ ਦੇ ਖੇਤੀ ਦੀ ਗੱਲ ਕੀਤੀ, ਉਸ ਦਿਨ ਅੰਕੜੇ ਨਸ਼ਰ ਹੋਏ ਸੀ ਵਿਧਾਨ ਸਭਾ 'ਚ ਸੱਤਾਧਾਰੀਆਂ ਵੱਲੋਂ ਹੀ ਕਿ ਸਾਲ ਵੀਹ ਸੌ ਵੀਹ ਤੋਂ ਲੈ ਕੇ ਇਕੱਤੀ ਮਾਰਚ ਵੀਹ ਸੌ ਤੇਈ ਤੱਕ ਤਿੰਨ ਸਾਲ 'ਚ ਪੰਜਾਬ ਦੇ ਵਿੱਚ ਦੋ ਸੌ ਛਿਆਹਠ ਮੌਤਾਂ ਨਸ਼ੇ ਦੇ ਓਵਰਡੋਜ਼ ਨਾਲ ਹੋਈਆਂ ਸੀ। ਜਦੋਂ ਕਿ ਮਾਰਚ ਤੇਈ ਤੋਂ ਲੈ ਕੇ ਆ ਜਿਹੜਾ ਮਾਰਚ ਅੱਜ ਦਸ ਹੋਈ ਹੈ, ਇਸ ਇੱਕ ਸਾਲ ਅਜੇ ਪੂਰਾ ਨਹੀਂ ਹੋਇਆ, ਇਸ ਦੌਰਾਨ ਮੌਤਾਂ ਉਦੋਂ ਇੱਕ ਸੌ ਉਣਾਹਠ ਸੀ ਤੇ ਤਿੰਨ ਮੌਤਾਂ ਇਹਨਾਂ ਦੋ ਦਿਨਾਂ 'ਚ ਹੋ ਗਈਆਂ। ਇੱਕ ਸੌ ਬਾਹਠ ਮੌਤਾਂ ਮਾਰਚ ਦਸ ਤੱਕ ਹੋ ਗਈਆਂ, ਜੇ ਵੀਹ ਦਿਨ ਬਾਕੀ ਨੇ। ਯਾਨੀ ਕਿ ਤਿੰਨ ਸਾਲਾਂ 'ਚ ਪਿਛਲੇ ਵੀਹ ਤੋਂ ਲੈ ਕੇ ਤੇਈ ਤੱਕ ਦੋ ਸੌ ਛਿਆਹਠ ਮੌਤਾਂ ਹੋਈਆਂ ਸੀ, ਪਰ ਇਸ ਤੇਈ ਤੋਂ ਚੌਵੀ ਤੱਕ ਇੱਕ ਸੌ ਬਾਹਠ ਮੌਤਾਂ ਹੋ ਗਈਆਂ ਨੇ। ਇਹ ਜਿਹੜੀ ਰਿਪੋਰਟ ਦੱਸਦੀ ਹੈ ਕਿ ਨਸ਼ਿਆਂ ਦੀਆਂ ਮੌਤਾਂ ਦੇ ਮਾਮਲੇ 'ਚ ਅਜੀਤ ਵਾਲੇ ਤਾਂ ਠੋਕ ਕੇ ਲਾਉਂਦੇ ਆ ਪੂਰੀ ਇਸ ਤਰ੍ਹਾਂ ਦੀ ਖਬਰ, ਕਿਉਂਕਿ ਪੰਜਾਬ ਸਰਕਾਰ ਦੇ ਖਿਲਾਫ ਜਾਣੀ ਹੈ, ਕੁਦਰਤੀ ਹੈ। ਪਰ ਇਹਦੇ 'ਚ ਜਿਹੜੇ ਅੰਕੜੇ ਨਰਪਿੰਦਰ ਸਿੰਘ ਧਾਲੀਵਾਲ ਹੋਰਾਂ ਨੇ ਅੱਜ ਨਸ਼ਰ ਕੀਤੇ ਨੇ, ਉਹਦੇ 'ਚ ਉਹਨਾਂ ਨੇ ਦੱਸਿਆ ਕਿ ਜਿਵੇਂ ਦੇਸ਼ ਭਰ ਦੇ ਵਿੱਚ ਛਿਆਨਵੇਂ ਸੌ ਇਕੱਤੀ ਔਰਤਾਂ ਫੜੀਆਂ ਗਈਆਂ ਨੇ ਨਸ਼ੇ ਦੀ ਤਸਕਰੀ ਦੇ ਵਿੱਚ, ਦੇਸ਼ ਭਰ ਦੇ ਵਿੱਚੋਂ ਛਿਆਨਵੇਂ ਸੌ ਇਕੱਤੀ ਬੀਬੀਆਂ ਨਸ਼ੇ ਦੀ ਤਸਕਰੀ ਕਰਦੀਆਂ ਫੜੀਆਂ ਗਈਆਂ ਪੂਰੇ ਦੇਸ਼ ਦੇ ਵਿੱਚੋਂ। ਇਹਨਾਂ ਦੇ ਵਿੱਚ ਤੇਤੀ ਫੀਸਦੀ ਪੰਜਾਬਣਾਂ ਨੇ, ਯਾਨੀ ਕਿ ਇਕੱਤੀ ਸੌ ਚੌਂਹਠ ਔਰਤਾਂ ਪੰਜਾਬਣਾਂ ਨੇ, ਟੋਟਲ ਛਿਆਨਵੇਂ ਸੌ ਇਕੱਤੀ ਜੋ ਫੜੀਆਂ ਗਈਆਂ ਨੇ। ਇਸੇ ਤਰ੍ਹਾਂ ਅਠੱਤਰ ਨਾਬਾਲਗ ਬੱਚਿਆਂ ਨੂੰ ਵੀ ਹਿਰਾਸਤ 'ਚ ਲਿਆ ਗਿਆ ਜੋ ਨਸ਼ੇ ਦੀ ਤਸਕਰੀ ਦੇ ਵਿੱਚ ਇਨਵੋਲਵ ਸਨ। ਨਸ਼ਿਆਂ ਦੇ ਦੈਂਤ ਨੇ ਪੰਜਾਬ ਦੇ ਲਗਭਗ ਸਾਢੇ ਅੱਠ ਲੱਖ ਨੌਜਵਾਨਾਂ ਨੂੰ ਆਪਣੀ ਗ੍ਰਿਫਤ ਦੇ ਵਿੱਚ ਲਿਆ ਹੋਇਆ, ਜਿਨ੍ਹਾਂ ਦਾ ਇਲਾਜ ਪੰਜਾਬ ਦੇ ਵੱਖ-ਵੱਖ ਸਰਕਾਰੀ ਤੇ ਗੈਰ ਸਰਕਾਰੀ ਨਸ਼ਾ ਛੁਡਾਊ ਕੇਂਦਰਾਂ 'ਚ ਚੱਲ ਰਿਹਾ। ਪਿਛਲੇ ਚਾਰ ਵਰ੍ਹਿਆਂ ਦੇ ਦੌਰਾਨ ਨਸ਼ੇ ਦੀ ਵੱਧ ਮਾਤਰਾ ਦੇ ਵਿੱਚ ਡੋਜ਼ ਲੈਣ ਨਾਲ ਮੌਤਾਂ ਹੋਣ ਦੀ ਦਰ ਤਿੰਨ ਫੀਸਦੀ ਵਧੀ ਹੈ। ਸਰਕਾਰੀ ਦਾਅਵਿਆਂ ਦੇ ਅਨੁਸਾਰ ਇੱਕ ਅਪ੍ਰੈਲ ਵੀਹ ਸੌ ਵੀਹ ਤੋਂ ਲੈ ਕੇ ਇਕੱਤੀ ਮਾਰਚ ਵੀਹ ਸੌ ਤੇਈ ਤੱਕ ਦੋ ਸੌ ਛਿਆਹਠ ਮੌਤਾਂ ਹੋਈਆਂ ਨੇ। ਇਹ ਉੱਦਾਂ ਦੇ ਹੀ ਅੰਕੜੇ ਨੇ ਜਿਹੜੇ ਨਰਪਿੰਦਰ ਧਾਲੀਵਾਲ ਨੇ ਦਿੱਤੇ ਨੇ। ਇਹ ਤਾਂ ਤਿੰਨ ਸਾਲ ਦੇ ਅੰਕੜੇ ਨੇ, ਪਰ ਇੱਕ ਸਾਲ ਦੇ ਅੰਕੜੇ ਸ਼ਾਇਦ ਇਹਨਾਂ ਨੇ ਅਜੇ ਨਹੀਂ ਦਿੱਤੇ ਇਸ ਖਬਰ ਦੇ ਵਿੱਚ। ਇੱਕ ਸਾਲ ਦੇ ਅੰਕੜੇ ਨੇ ਤੇਈ ਤੋਂ ਚੌਵੀ ਤੱਕ ਦੇ, ਉਹ ਇੱਕ ਸੌ ਉਣਾਹਠ ਉੱਦਾਂ ਸੀ ਤੇ ਅੱਜ ਉਹ ਇੱਕ ਸੌ ਬਾਹਠ ਹੋ ਗਏ ਦਸ ਤਰੀਕ ਨੂੰ।
ਹਾਲਾਂਕਿ ਇਸ ਹਫ਼ਤੇ ਦੇ ਦੌਰਾਨ ਵੀ ਭਿੱਟੇ ਪਿੰਡ ਦਾ ਨੌਜਵਾਨ ਵੀਰੂ ਮਾਰਿਆ ਗਿਆ, ਫਗਵਾੜਾ ਦਾ ਕੁਨਾਲ ਮਾਰਿਆ ਗਿਆ ਤੇ ਅੰਮ੍ਰਿਤਸਰ ਥਾਣਾ ਘੁਮਾਂ ਦੇ ਪਿੰਡ ਓਠੀਆਂ ਦਾ ਜੈਦੀਪ ਮਾਰਿਆ ਗਿਆ, ਅਈਆਪੁਰ ਟਾਂਡੀ ਟਾਂਡਾ ਦਾ ਹੁਸ਼ਿਆਰ ਹਰਮੇਸ਼ ਲਾਲ ਮਾਰਿਆ ਗਿਆ, ਬਠਿੰਡਾ ਦਾ ਲਾਲ ਸਿੰਘ ਨਗਰ ਦਾ ਇੱਕ ਹੋਰ ਨੌਜਵਾਨ ਓਵਰਡੋਜ਼ ਨਾਲ ਮਾਰਿਆ ਗਿਆ। ਇਹ ਪੰਜ ਮੌਤਾਂ ਨੇ। ਪੰਜਾਬ ਦੇ ਵਿੱਚ ਨਸ਼ੇ ਦੀ ਤਸਕਰੀ ਲਈ ਇੱਕ ਲੱਖ ਦੀ ਆਬਾਦੀ ਪਿੱਛੇ ਜੋ ਕੇਸ ਨੇ ਉਹ ਦੇਸ਼ 'ਚ ਸਭ ਤੋਂ ਜ਼ਿਆਦਾ ਨੇ। ਪੰਜਾਬ ਪੁਲਿਸ ਵੱਲੋਂ ਜਾਰੀ ਅੰਕੜਿਆਂ ਦੇ ਅਨੁਸਾਰ N D P S act ਦੇ ਤਹਿਤ ਤੇਈ ਹਜ਼ਾਰ ਚਾਰ ਸੌ ਬਿਆਸੀ ਮੁਕੱਦਮੇ ਤੇ ਬੱਤੀ ਹਜ਼ਾਰ ਛੇ ਨਸ਼ਾ ਤਸਕਰ ਸਪਲਾਇਰ ਗ੍ਰਿਫਤਾਰ ਕੀਤੇ ਗਏ ਨੇ ਤੇ ਇਹਨਾਂ ਦੇ ਵਿੱਚੋਂ ਪੱਚੀ ਸੌ ਬਿਆਸੀ ਭਗੌੜਿਆਂ ਨੂੰ ਵੀ ਫੜਿਆ ਗਿਆ। ਪਰ ਇਹ ਜਿਹੜਾ ਵਾਧਾ ਜੋ ਮੈਂ ਦੇਖ ਰਿਹਾ ਇਹ ਤਿੰਨ ਫੀਸਦੀ ਨਹੀਂ, ਇਹ ਤਾਂ ਬਹੁਤ ਜ਼ਿਆਦਾ ਬਣਦਾ, ਕਿਉਂਕਿ ਵੀਹ ਤੋਂ ਲੈ ਕੇ ਤੇਈ ਤੱਕ ਜੇ ਦੋ ਸੌ ਛਿਆਹਠ ਮੌਤਾਂ ਹੋਈਆਂ ਨੇ ਤਾਂ ਇਹ ਪਚਾਸੀ ਕੁ ਲੋਕ ਬਣਦੇ ਨੇ ਐਵਰੀ ਈਅਰ। ਇਸ ਸਿਲਸਿਲੇ ਦੇ ਵਿੱਚ। ਪਰ ਇਸ ਇੱਕ ਸਾਲ ਦੇ ਵਿੱਚ ਮਰ ਗਏ ਨੇ ਇੱਕ ਸੌ ਤਰੇਹਠ ਬਾਹਠ, ਕਿੱਥੇ ਪਚਾਸੀ ਜਾਂ ਨੱਬੇ ਇੱਕ ਸਾਲ ਦੇ ਪਿਛਲੇ ਤਿੰਨ ਸਾਲਾਂ 'ਚ ਇੱਕ ਇੱਕ ਸਾਲ ਕਰਕੇ ਬਣਦੇ ਨੇ, ਦੋ ਸੌ ਛਿਆਹਠ ਨੂੰ ਤਿੰਨ ਤੇ ਡਿਵਾਈਡ ਕਰੀਏ ਤੇ ਕਿੱਥੇ ਇੱਕ ਸਾਲ 'ਚ ਇੱਕ ਸੌ ਬਾਹਠ ਮਰਦੇ ਨੇ। ਸੋ ਨਸ਼ੇ ਦੀ ਤਾਦਾਦ ਤਾਂ ਫਿਰ ਇਹਦੇ ਮਤਲਬ ਰੇਸ਼ੋ ਤਾਂ ਬਹੁਤ ਜ਼ਿਆਦਾ ਵਧੀ ਹੈ। ਤੋ ਇਸ ਸਿਲਸਿਲੇ ਦੇ ਵਿੱਚ ਇਹ ਠੀਕ ਹੈ ਕਿ ਨਸ਼ੇ ਦੀ ਓਵਰਡੋਜ਼ ਨਾਲ ਅਮਰੀਕਾ 'ਚ ਵੀ ਬਹੁਤ ਲੋਕ ਮਰਦੇ ਨੇ। ਜਿਹੜਾ ਸਿੰਥੈਟਿਕ ਨਸ਼ਾ ਉਸ ਦਾ ਜਿਹੜਾ ਕਹਿਰ ਹੈ ਪੂਰੀ ਦੁਨੀਆ 'ਚ ਹੈ ਤੇ ਇਸ ਨੂੰ ਹਟਾਉਣ ਦੇ ਵਾਸਤੇ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਗੁਟਕੇ ਦੀ ਸਹੁੰ ਚੁੱਕ ਗਏ ਤੇ ਕੇਜਰੀਵਾਲ ਤੇ ਇਹ ਨਸ਼ੇ ਦਾ ਲੱਕ ਤੋੜਨ ਦਾ ਵਾਅਦਾ ਕਰ ਗਏ, ਇਸ਼ਤਿਹਾਰ ਦੇ ਕੇ ਇਹ ਐਲਾਨ ਕਰ ਰਹੇ ਨੇ ਕਿ ਅਸੀਂ ਤੇਈ ਮਹੀਨਿਆਂ 'ਚ ਨਸ਼ੇ ਦਾ ਲੱਕ ਤੋੜ ਦਿੱਤਾ। ਪੰਜਾਬ ਦੇ ਨਾਲ ਲੱਗਦੀ ਪੰਜ ਸੌ ਤਰਵੰਜਾ ਕਿਲੋਮੀਟਰ ਸਰਹੱਦ ਵੀ ਹੈ ਜਿਹੜੀ ਜਿੱਥੇ ਡਰੋਨਾਂ ਰਾਹੀਂ ਡਰੱਗ ਸੁੱਟੀ ਜਾਂਦੀ ਹੈ, ਉਸ ਬੀ ਐਸ ਐਫ ਜਿਹਨੂੰ ਰੋਕਣ ਦੇ ਲਈ ਡਟੀ ਹੈ, ਉਹਨਾਂ ਨੇ ਵੀ ਜਿਹੜਾ ਨਸ਼ਾ ਫੜਿਆ ਉਹ ਬਹੁਤ ਘੱਟ ਹੈ, ਪਰ ਉਸ ਦੇ ਨਾਲੋਂ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਫੜਿਆ ਗਿਆ ਉਹ ਬਹੁਤ ਜ਼ਿਆਦਾ ਆ। ਪੰਜਾਬ ਦੇ ਵਿੱਚ ਨਸ਼ਾ ਸਿਰਫ ਪਾਕਿਸਤਾਨ ਤੋਂ ਨਹੀਂ ਆਉਂਦਾ, ਇਹ ਯੂਪੀ ਐਮਪੀ ਦੇ ਰਾਹੀਂ ਬੰਬੇ ਜਾਂ ਹੋਰ ਡੱਗ ਤੋਂ ਵੀ ਆਉਂਦਾ ਹੈ। ਤੇ ਜਿਹੜਾ ਪੰਜਾਬ ਦੇ ਵਿੱਚ ਇਹ ਚਿੱਟੇ ਨਾਲ ਲੋਕ ਮਰਦੇ ਨੇ, ਇਹ ਕੋਈ ਹੈਰੋਇਨ ਨਹੀਂ ਹੈ, ਸਿੰਥੈਟਿਕ ਡਰੱਗ ਹੈ ਜਿਹੜਾ ਇੱਥੇ ਹੀ ਹਿਮਾਚਲ ਦੇ ਬੱਦੀ ਜਾਂ ਪੰਜਾਬ ਦੇ ਵਿੱਚ ਜਾਂ ਯੂਪੀ ਦੇ ਵਿੱਚ ਬਣਦਾ ਹੈ। ਕਿਉਂਕਿ ਜਿਹੜਾ ਹੈਰੋਇਨ ਆ ਉਹ ਨਸ਼ਾ ਬਹੁਤ ਮਹਿੰਗਾ ਆ, ਉਹ ਸਿਰਫ ਤਸਕਰੀ ਦੇ ਲਈ ਹੀ ਜਾਂਦਾ ਜਾਂ ਫਿਰ ਉਹ ਅਮੀਰ ਲੋਕ ਖਾਂਦੇ ਨੇ। ਜਿਹੜੇ ਆਮ ਦਿਹਾੜੀਦਾਰ ਆਮ ਲੋਕ ਮਰਦੇ ਨੇ, ਵੀਰੂ ਵਰਗੇ ਮੁੰਡੇ, ਇਹ ਹੈਰੋਇਨ ਨਹੀਂ ਹੈ, ਇਹ ਸਿੰਥੈਟਿਕ ਡਰੱਗ ਹੈ ਜਿਹੜੀ ਕੈਮੀਕਲ ਨੂੰ ਬਣਾ ਕੇ ਮਿਲਾਈ ਗਈ ਬਣਾਈ ਗਈ ਹੁੰਦੀ ਹੈ। ਸੋ ਇਸ ਸੰਬੰਧੀ ਇਹ ਜਿਹੜਾ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਸੀਗਾ, ਇਸ ਦੇ ਵਿੱਚ ਹੁਣ ਇਸ ਤਰ੍ਹਾਂ ਦੇ ਅੰਕੜਿਆਂ ਦਾ ਆਉਣਾ ਕਿ ਜੇ ਦਸ ਹਜ਼ਾਰ ਔਰਤਾਂ ਨਸ਼ਾ ਤਸਕਰੀ 'ਚ ਫੜੀਆਂ ਜਾਂਦੀਆਂ ਨੇ ਤਾਂ ਉਹਨਾਂ 'ਚੋਂ ਤੇਤੀ ਫੀਸਦੀ ਪੰਜਾਬਣਾਂ ਨੇ, ਇਹ ਉਦੋਂ ਵੀ ਸ਼ਰਮ ਵਾਲੀ ਗੱਲ ਹੈ।
ਇਸ ਸਿਲਸਿਲੇ ਦੇ ਵਿੱਚ ਇਹ ਠੀਕ ਹੈ ਕਿ ਇਹਨਾਂ ਚੋਂ ਕੁਝ ਔਰਤਾਂ ਪੰਜਾਬ ਦੀਆਂ ਵਸਨੀਕ ਹੋਣਗੀਆਂ, ਉਹਨਾਂ ਦੇ ਐਡਰੈਸ ਲੁਧਿਆਣੇ ਦੇ ਹੋਣਗੇ, ਉਹਨਾਂ ਦਾ ਪਿਛੋਕੜ ਯੂਪੀ ਦਾ ਹੋਏਗਾ, ਇਹ ਮੰਨਿਆ ਜਾ ਸਕਦਾ ਹੈ ਕਿਉਂਕਿ ਜਿੱਥੋਂ ਦਾ ਉਹਨਾਂ ਦਾ ਸਥਾਨਕ ਪਤਾ ਹੁੰਦਾ ਲੁਧਿਆਣੇ ਦਾ, ਕਿਉਂਕਿ ਬਹੁਤ ਸਾਰੀਆਂ ਝੁੱਗੀ ਬਸਤੀਆਂ 'ਚ ਲੋਕ ਰਹਿੰਦੇ ਨੇ, ਲੇਬਰ ਕਲੋਨੀਆਂ 'ਚ, ਉਹ ਰਹਿਣ ਵਾਲੇ ਭਾਵੇਂ ਯੂਪੀ ਐਮਪੀ ਦੇ ਹੋਣ, ਉਹ ਪੰਜਾਬੀ ਵੱਜਣੇ ਨੇ। ਪਰ ਫਿਰ ਵੀ ਅੰਕੜਾ ਬਹੁਤ ਵੱਡਾ ਹੈ। ਜੇ ਦੇਸ਼ ਭਰ ਦੇ ਵਿੱਚ ਛਿਆਨਵੇਂ ਸੌ ਇਕੱਤੀ ਔਰਤਾਂ ਨਸ਼ਾ ਤਸਕਰੀ 'ਚ ਫੜੀਆਂ ਗਈਆਂ ਨੇ, ਇਹਨਾਂ 'ਚੋਂ ਇਕੱਤੀ ਸੌ ਚੌਂਹਠ ਜਾਣੀ ਕਿ ਤੇਤੀ ਫੀਸਦੀ ਜਿਹੜੀਆਂ ਨੇ ਉਹ ਪੰਜਾਬਣਾਂ ਨੇ। ਸੋ ਇਸ ਤਰ੍ਹਾਂ ਅਠੱਤਰ ਦੇ ਕਰੀਬ ਨਾਬਾਲਗ ਬੱਚੇ ਵੀ ਤਸਕਰੀ ਦੇ ਵਿੱਚ ਫੜੇ ਗਏ ਨੇ, ਜਿਨ੍ਹਾਂ 'ਚੋਂ ਸ਼ਾਇਦ ਕੁਝ ਪੰਜਾਬ ਦੇ ਵੀ ਹੋਣਗੇ। ਸੋ ਇਹ ਅੰਕੜੇ ਬਹੁਤ ਹੈਰਾਨ ਕਰਨ ਵਾਲੇ ਨੇ। ਅਸੀਂ ਖੜੇ ਕਿੱਥੇ ਹਾਂ?
ਪਰਮਿੰਦਰ, ਪਹਿਲੀ ਗੱਲ ਤੁਸੀਂ ਦੇਖੋ ਖੜੇ ਅਸੀਂ ਕਿੱਥੇ ਆ। ਵਿਧਾਨ ਸਭਾ 'ਚ ਮੁੱਦਾ ਆਇਆ, ਚਰਚਾ ਦਾ ਵਿਸ਼ਾ ਤਾਂ ਬਣਦਾ ਹੀ ਹੈ ਜਦੋਂ ਮੁੱਦਾ ਕੋਈ ਆਉਂਦਾ। ਕੱਲ੍ਹ ਅੰਬਾਲੇ 'ਚ ਕੀ ਹੋਇਆ, ਇੱਕ ਪਿੰਡ 'ਚ ਨਾ ਕਿਸੇ ਬੰਦੇ ਨੇ ਆਪਣੇ ਘਰੇ ਅੰਦਰ ਨਾ ਪਾਰਕ ਦੇ ਵਿੱਚ ਇੱਕ ਸੌ ਪਤਾ ਨਹੀਂ ਨੱਬੇ ਕੁ ਪਚਾਨਵੇਂ ਬੂਟੇ ਲਾਏ ਹੋਏ ਸੀਗੇ ਪੋਸਤ ਦੇ।
ਹੂੰ।
ਕੁਦਰਤੀ ਇਹੋ ਜਿਹੇ ਮੌਕੇ ਤੇ ਹਰ ਬੰਦੇ ਨੂੰ ਯਾਦ ਆ ਜਾਂਦੀ ਆ। ਪਹਿਲਾਂ ਉੱਦਾਂ ਸ਼ਾਇਦ ਜੇ ਵਿਧਾਨ ਸਭਾ 'ਚ ਮੁੱਦਾ ਨਾ ਆਉਂਦਾ ਤਾਂ ਮੁੱਦਾ ਇਹ ਬਣਦਾ ਵਾ ਨਾ ਕੋਈ ਸ਼ਿਕਾਇਤ ਬਣਾ ਕਰਦਾ।
ਹੂੰ।
ਪੁਲਿਸ ਵਾਲੇ ਆਏ, ਚਲੋ ਸ਼ਿਕਾਇਤ ਹੋ ਗਈ, ਅਗਲੇ ਨੇ ਆ ਕੇ ਦੇਖਿਆ, ਉਹਨਾਂ ਨੇ ਪੱਟੇ ਉਹ ਜੜ੍ਹ ਤੋਂ ਪੱਟ ਕੇ ਉਹਨਾਂ ਦੀ ਪੰਡ ਬੰਨ੍ਹ ਲਈ ਤੇ ਨਾਲ ਹੀ ਜਿਹੜੇ ਜਿਹਦੇ ਘਰੇ ਲੱਗੇ ਸੀ ਪੰਡ ਉਹਨੂੰ ਚੁਕਾਈ ਤੇ ਉਹਨੂੰ ਥਾਣੇ ਲੈ ਗਏ ਵੀ ਚੱਲ ਭਾਈ, ਤੇ ਜਾ ਕੇ ਉੱਥੇ ਪਰਚਾ ਦਰਜ ਕਰਤਾ।
ਹੂੰ।
ਹੁਣ ਪਰਮਿੰਦਰ, ਸਭ ਤੋਂ ਵੱਡੀ ਸਮੱਸਿਆ ਕੀ ਆ? ਸ਼ਰਾਬ ਆ। ਸ਼ਰਾਬ ਨਿਕਲੇ ਮਿਆਰ ਦੀ ਨਿਕਲੇ ਤੇ ਬੰਦਾ ਪੀਵੇ ਤੇ ਲਿਮਟ ਦੀ ਪੀਵੇ। ਹੁਣ ਸ਼ਰਾਬ ਬੰਦ ਕਰਕੇ ਸਰਕਾਰ ਨਹੀਂ ਚੱਲਦੀ, ਜੇ ਸਰਕਾਰ ਚਲਾਉਣੀ ਆ ਤੇ ਫਿਰ ਲੋਕ ਨਹੀਂ ਚੱਲ ਰਹੇ, ਲੋਕਾਂ ਦੀ ਬਰਬਾਦੀ ਹੋ ਰਹੀ ਆ, ਇਹ ਮਸਲਾ ਖੜ ਗਿਆ। ਫਿਰ ਸ਼ਰਾਬ ਕਿੰਨੇ ਕਿਸਮ ਦੀ ਆ, ਅੰਗਰੇਜ਼ੀ ਆ, ਦੇਸੀ ਆ, ਦੋ ਤੇ ਇਹ ਹੋ ਗਈਆਂ। ਜਿਹੜੀਆਂ ਨਜਾਇਜ਼ ਫੈਕਟਰੀਆਂ 'ਚ ਜਾਲੀ ਬਣ ਰਹੀ ਆ ਉਹ ਜਾਲੀ ਸ਼ਰਾਬ ਅਲੱਗ ਆ, ਜਿਹੜੀ ਨਜਾਇਜ਼ ਵੈਸੇ ਨਿਕਲ ਕੇ ਵਿਕ ਰਹੀ ਆ ਉਹ ਵੱਖਰੀ ਆ, ਤੇ ਜਿਹੜੀ ਲੋਕ ਘਰਾਂ 'ਚ ਕੱਢ ਰਹੇ ਨੇ ਉਹ ਵੱਖਰੀ ਆ। ਇੱਕ ਘਰ 'ਚ ਪੀਣ ਲਈ ਕੱਢ ਰਹੇ, ਇੱਕ ਵੇਚਣ ਲਈ ਕੱਢ ਰਹੇ, ਤੇ ਇੱਕ ਜਿਹੜੀ ਹੱਦ ਟੱਪ ਕੇ ਆਉਂਦੇ ਆ ਦੂਜੀ ਸਟੇਟ 'ਚੋਂ, ਉਹ ਮਸਲਾ ਵੱਖਰਾ। ਉਹਦੇ ਬਾਅਦ ਅਫੀਮ ਦਾ ਤੇ ਭੁੱਕੀ ਦਾ ਮਸਲਾ ਦੋ ਅਲੱਗ ਨੇ। ਉਹਦੇ ਬਾਅਦ ਇਹ ਡਰੱਗਸ ਵਾਲਾ ਮਸਲਾ ਵੱਖਰਾ, ਸਿੰਥੈਟਿਕਸ ਡਰੱਗ ਆ। ਉਹਦੇ ਬਾਅਦ ਜਿਹੜੀ ਹੀਰੋਇਨ ਆਉਂਦੀ ਆ ਉਹ ਵੱਖਰੀ ਆ।
ਉਹਦੇ ਬਾਅਦ ਜਿਹੜੇ ਕੈਪਸੂਲ ਚੱਲਦੇ ਨੇ ਉਹ ਬਣਦੇ ਕਿੱਥੇ ਆ ਕਿੱਥੇ ਨਹੀਂ, ਵਿਕਦੇ ਮੈਡੀਕਲ ਸਟੋਰਾਂ ਤੇ। ਯਾਨੀ ਕਿ ਜੇ ਸਰਕਾਰ ਕੋਲੋਂ ਜਿੱਥੋਂ ਬਣਦੇ ਆ ਉਹ ਨਹੀਂ ਕੰਟਰੋਲ 'ਚ, ਜਿੱਥੋਂ ਆ ਕੇ ਦੁਕਾਨ ਤੇ ਮੈਡੀਕਲ ਸਟੋਰ ਤੇ ਆਉਂਦੇ, ਮੈਡੀਕਲ ਸਟੋਰ ਤੋਂ ਵਿਕਦੇ ਉਹ ਨਹੀਂ ਇਹਨਾਂ ਦੇ ਕੰਟਰੋਲ 'ਚ, ਤੇ ਫਿਰ ਕੰਟਰੋਲ 'ਚ ਕੀ ਆ?
ਹੂੰ
ਜਿਹੜੇ ਤੇ ਮਰਜ਼ੀ ਚੱਲ ਜਾਓ ਮਿਲ ਜਾਂਦੇ ਨੇ। ਕਿੰਨਾ ਰੌਲਾ ਪਿਆ। ਹੁਣ ਠੀਕ ਆ, ਫੜਨ ਵਾਲਿਆਂ ਦਾ ਲੋਕਾਂ ਦਾ ਢੰਗ ਵੱਖਰਾ ਹੋ ਸਕਦਾ, ਪਰ ਪੁਲਿਸ ਦੀ ਕਿਰਕਰੀ ਹੁੰਦੀ। ਪੁਲਿਸ ਕਹਿੰਦੀ ਜੀ ਤੁਸੀਂ ਨਹੀਂ ਫੜ ਸਕਦੇ, ਤੁਸੀਂ ਕਿੱਦਾਂ ਫੜ ਲਓਗੇ, ਇਹ ਤਾਂ ਸਰਕਾਰ ਦਾ ਕੰਮ ਆ। ਸੋ ਪਰਮਿੰਦਰ, ਹੁਣ ਸਰਕਾਰ ਦਾ ਕੰਮ ਆ, ਜੇ ਸਰਕਾਰ ਨਹੀਂ ਫੜੂਗੀ ਲੋਕ ਤਾਂ ਵਿਰੋਧ ਕਰਨਗੇ ਕਰਨਗੇ। ਇਹ ਮਸਲੇ ਇੰਨੇ ਕੋ ਖੜੇ ਆ ਜਿਹਦਾ ਕੋਈ ਅੰਤ ਨਹੀਂ ਹੈ। ਹੁਣ ਸਮਝ ਨਹੀਂ ਆਉਂਦੀ ਕਿ ਇਹਨਾਂ ਚੋਂ ਕਿਹੜੇ ਨਸ਼ੇ ਨੂੰ ਬੰਦ ਕਰਾਉਣਾ ਤੇ ਕਿਹੜੇ ਤਰੀਕੇ ਨਾਲ ਬੰਦ ਹੋ ਸਕਦਾ। ਜਦੋਂ ਆਪਾਂ ਛੋਟੇ ਸੀ ਉਦੋਂ ਇੰਨਾ ਸੁਣਿਆ ਜਾਂਦਾ ਸੀ ਕਿ ਫਲਾਨਾ ਬੰਦਾ ਅਫੀਮ ਖਾਂਦਾ, ਗੱਲ ਖਤਮ। ਉਹਦੇ ਬਾਅਦ ਇੱਕ ਸੁਣਨ ਲੱਗ ਗਏ ਕਿ ਫਲਾਨਾ ਬੰਦਾ ਜਰਦਾ ਲਾਉਂਦਾ। ਉਹ ਕਈ ਵਾਰੀ ਬੀਬੀਆਂ ਨੇ ਪਿੰਡ 'ਚ ਕਿਹਾ ਕਰਨਾ, ਉਹਦੀ ਮਾਂ ਏਡੀ ਵਿਹਲੀ ਜਿਹੜੀ ਰੋਜ਼ ਜਰਦਾ ਬਣਾ ਕੇ ਦਿੰਦੀ। ਫੇਰ ਪਤਾ ਲੱਗਿਆ ਭਾਈ ਉਹ ਜਰਦਾ ਲਾਉਣ ਵਾਲਾ ਨਹੀਂ, ਉਹ ਥੁੱਕਣ ਵਾਲਾ ਹੁੰਦਾ, ਇਹ ਜਰਦਾ ਜਿਹੜਾ ਚੌਲਾਂ ਵਾਲਾ ਹੁੰਦਾ, ਇਹ ਖਾਣ ਵਾਲਾ ਹੁੰਦਾ।
ਹੂੰ
ਸੋ ਪਰਮਿੰਦਰ, ਇਹ ਸਿਲਸਿਲੇ ਇੱਥੋਂ ਕੋ ਚੱਲੇ, ਹੌਲੀ ਹੌਲੀ ਚੱਲਦੇ, ਫਿਰ ਭੁੱਕੀ ਸੁਣਨ ਲੱਗ ਗਏ ਕਿ ਪੋਸਤ ਆਉਂਦਾ। ਪਹਿਲੀ ਵਾਰੀ ਮੈਂ ਦੇਖਿਆ ਸੀ ਜਗਰਾਉਂ ਦੇ ਏਰੀਏ 'ਚ, ਉਹ ਪਿੰਡ 'ਚ ਰੌਲਾ ਪਈ ਜਾ, ਉਹ ਫਲਾਨੇ ਦੇ ਖੇਤ 'ਚ ਜਹਾਜ਼ ਉਤਰਿਆ ਜੇ, ਫਲਾਨੇ ਦੇ ਖੇਤ 'ਚ ਜਹਾਜ਼ ਉਤਰਿਆ। ਉਹ ਮੈਂ ਕਿਹਾ ਇਹਨਾਂ ਨੂੰ ਕੀ ਹੋਇਆ, ਜਹਾਜ਼ ਕਿਹੜਾ ਉਤਰਿਆ?
ਹੂੰ
ਉਹ ਕਹਿੰਦੇ ਜੀ ਜਹਾਜ਼ ਕੋਈ ਨਹੀਂ ਉਤਰਿਆ, ਭੁੱਕੀ ਵੇਚਣ ਵਾਲੇ ਆਏ ਆ, ਉਹ ਤਾਂ ਕਹਿੰਦਾ ਚਰੀ ਦੇ ਖੇਤ ਆ, ਉਹਦੇ ਨੇੜੇ ਬੈਠੇ ਆ, ਉਹਨਾਂ ਨੇ ਅੱਧੇ ਕੁ ਘੰਟੇ 'ਚ ਵੇਚ ਕੇ ਚਲੇ ਜਾਣਾ, ਕਹਿੰਦਾ ਉਹਨੂੰ ਕਹਿ ਰਹੇ ਜਹਾਜ਼ ਉਤਰਿਆ। ਸੋ ਪਰਮਿੰਦਰ, ਨੂੰ ਜਹਾਜ਼ ਵੀ ਨਹੀਂ ਸੀ ਪਤਾ ਵੀ ਜਹਾਜ਼ ਕੀ ਹੁੰਦਾ ਜੀ।
ਹੂੰ ਅਸਲ ਹਾਂ, ਹੁਣ ਤੇ ਬੜੇ ਵੈਸੇ ਟ੍ਰੈਂਡ ਬਹੁਤ ਚੇਂਜ ਹੋ ਰਹੇ ਨੇ। ਇੱਕ ਸੁਰਿੰਦਰ ਜੀ ਹੋਰ ਰਿਪੋਰਟ ਸਾਂਝੀ ਕਰਦੇ ਹਾਂ ਆਪਾਂ ਕਿ ਮਤਲਬ ਹੁਣ ਪੰਜਾਬ ਹੈ, ਕਈਆਂ ਨੂੰ ਚਲੋ ਇਹ ਹੁੰਦਾ ਕਿ ਜੱਟ ਵਾਲੀ ਪ੍ਰਮੋਸ਼ਨ ਵਾਲੀ ਕੋਈ ਗੱਲ ਨਹੀਂ, ਇੱਕ ਉਦਾਹਰਨ ਹੈ ਕਿ ਜੱਟ ਕੀ ਜਾਣੇ ਲੌਂਗਾਂ ਦਾ ਭਾਅ। ਅਸੀਂ ਜਿਹੜੇ ਪੰਜਾਬੀ ਸਾਰੇ ਹੀ ਆ ਨਾ, ਅਸੀਂ ਛੋਟੇ ਮੋਟੇ ਹਿਸਾਬ ਕਿਤਾਬ 'ਚ ਨਹੀਂ ਪੈਂਦੇ, ਅਸੀਂ ਮਹਾਜਨ ਨਹੀਂ ਆ, ਵਣਜ ਕਰਿੰਦੇ ਬਾਣੀਏ ਤੇ ਹੋਰ ਕਰਿੰਦੇ ਰੀਸ। ਪੰਜਾਬੀ ਫਸਲ ਸਿੱਟਦੇ ਨੇ, ਵੇਚਦੇ ਨਹੀਂ ਆ। ਹੁਣ ਇੱਕ ਰਿਪੋਰਟ ਹੈ, ਕਿਉਂਕਿ ਅੱਜ ਕੱਲ੍ਹ ਜਿਹੜਾ ਟ੍ਰੇਡਿੰਗ ਦਾ ਬਹੁਤ ਕਾਰੋਬਾਰ ਚੱਲ ਰਿਹਾ, ਬਹੁਤ ਸਾਰੇ ਜਿਹੜੇ ਨਵੇਂ ਪੜ੍ਹੇ ਲਿਖੇ ਮੁੰਡੇ ਨੇ ਉਹ ਟ੍ਰੇਡਿੰਗ ਕਰਨ ਲੱਗ ਪਏ ਨੇ। ਸ਼ੇਅਰ ਮਾਰਕੀਟ ਦੇ ਬੜੇ ਰੰਗ ਵੰਨ ਬਦਲ ਗਏ ਨੇ। ਮਤਲਬ ਪੰਜਾਬ ਦਾ ਹਰ ਅੱਠਵਾਂ ਬੰਦਾ ਟ੍ਰੇਡਿੰਗ ਦੇ ਵਿੱਚ ਹੈ, ਸ਼ੇਅਰ ਮਾਰਕੀਟ ਦੇ ਵਿੱਚ ਹੈ, ਅਤੇ ਹਰਿਆਣੇ ਦਾ ਹਰ ਛੇਵਾਂ ਬੰਦਾ ਸ਼ੇਅਰ ਮਾਰਕੀਟ ਦੇ ਵਿੱਚ ਨਿਵੇਸ਼ਕ ਹੈ। ਇਹ ਪੰਜ ਸਾਲ 'ਚ ਦੁੱਗਣੇ ਹੋ ਗਏ ਨੇ, ਜਾਣੀ ਹਰਿਆਣੇ ਵਾਲੇ ਸਾਡੇ ਤੋਂ ਜ਼ਿਆਦਾ ਨੇ। ਹਰਿਆਣੇ ਦਾ ਹਰ ਛੇਵਾਂ ਬੰਦਾ ਸ਼ੇਅਰ ਮਾਰਕੀਟ 'ਚ ਅਤੇ ਸਾਡਾ ਹਰ ਅੱਠਵਾਂ। ਭਾਰਤ ਵਿੱਚ ਸੋਲਾਂ ਕਰੋੜ ਤੋਂ ਜ਼ਿਆਦਾ ਲੋਕ ਸ਼ੇਅਰ ਬਾਜ਼ਾਰ ਦੇ ਵਿੱਚ ਰਜਿਸਟਰਡ ਨੇ। ਇਹਨਾਂ ਦੀ ਪੰਜਾਹ ਫੀਸਦੀ ਹਿੱਸੇਦਾਰੀ ਸਿਰਫ ਪੰਜ ਰਾਜਾਂ 'ਚੋਂ ਹੈ, ਮਹਾਰਾਸ਼ਟਰ, ਯੂਪੀ, ਗੁਜਰਾਤ, ਰਾਜਸਥਾਨ ਅਤੇ ਮੱਧ ਪ੍ਰਦੇਸ਼। ਜਾਣੀ ਇਹਨਾਂ ਪੰਜ ਸੂਬਿਆਂ ਦੇ ਪੰਜਾਹ ਫੀਸਦੀ ਲੋਕ ਨੇ, ਅੱਠ ਕਰੋੜ ਦੇ ਕਰੀਬ ਲੋਕ ਨੇ ਜਿਹੜੇ ਸ਼ੇਅਰ ਮਾਰਕੀਟ ਨਾਲ ਰਜਿਸਟਰਡ ਨੇ। ਬਾਕੀ ਸਾਰਾ ਦੇਸ਼ ਇੱਕ ਬੰਨੇ ਆ।
ਇੱਕ ਸਟੱਡੀ ਦੇ ਮੁਤਾਬਕ ਅੱਸੀ ਫੀਸਦੀ ਡੀਮੈਟ ਅਕਾਊਂਟ ਹੋਲਡਰ ਦੇ ਵਿੱਚ ਪੰਜਾਹ ਰੁਪਏ ਤੋਂ ਜ਼ਿਆਦਾ ਦੇ ਸ਼ੇਅਰ ਮਾਰਕੀਟ ਦੇ ਵਿੱਚ ਲੱਗੇ ਨੇ, ਪੰਜਾਹ ਹਜ਼ਾਰ ਤੋਂ ਜ਼ਿਆਦਾ। ਇਸ ਸਿਲਸਿਲੇ ਦੇ ਵਿੱਚ ਜਿਹੜਾ ਸ਼ੇਅਰ ਮਾਰਕੀਟ ਟ੍ਰੈਂਡਿੰਗ ਦੇ ਵਿੱਚ ਅਗਰ ਦੇਖਿਆ ਜਾਵੇ, ਤਕਰੀਬਨ ਦੇਸ਼ ਦੇ ਵਿੱਚ ਇੱਕ ਕਰੋੜ ਚਾਲੀ ਲੱਖ ਦੀ ਆਬਾਦੀ ਹੈ ਤੇ ਸਾਡੇ ਦੇਸ਼ ਦੇ ਵਿੱਚ ਹਰ ਨੌਵਾਂ ਸ਼ਖਸ ਸ਼ੇਅਰ ਮਾਰਕੀਟ ਦੇ ਵਿੱਚ ਨਿਵੇਸ਼ ਕਰ ਰਿਹਾ ਦੇਸ਼ ਭਰ ਦੇ ਵਿੱਚ। ਪਰ ਪੰਜਾਬੀ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਬੜੇ ਅਮੀਰ ਹਾਂ ਜੀ ਅਸੀਂ, ਤੇ ਅਸੀਂ ਅੱਠਵੇਂ ਨੰਬਰ ਤੇ ਹਾਂ। ਅਸੀਂ ਮਤਲਬ ਜੇ ਦੇਸ਼ ਦੇ ਵਿੱਚ ਹਰ ਨੌਵਾਂ ਬੰਦਾ ਸ਼ੇਅਰ ਮਾਰਕੀਟ 'ਚ ਹਿੱਸੇਦਾਰੀ ਪਾ ਰਿਹਾ ਤੇ ਸਾਡਾ ਅੱਠਵਾਂ ਬੰਦਾ ਸ਼ੇਅਰ ਮਾਰਕੀਟ 'ਚ ਹੈ। ਹਰਿਆਣੇ ਦਾ ਛੇਵਾਂ ਬੰਦਾ ਸ਼ੇਅਰ ਮਾਰਕੀਟ 'ਚ ਹੈ, ਯਾਨੀ ਸਾਡੇ ਨਾਲੋਂ ਹਰਿਆਣਾ ਵੀ ਅੱਗੇ ਹੈ ਸ਼ੇਅਰ ਮਾਰਕੀਟ 'ਚ। ਵੀਹ ਸੌ ਅਠਾਰਾਂ ਤੋਂ ਵੀਹ ਸੌ ਤੇਈ ਦੇ ਦਰਮਿਆਨ, ਯਾਨੀ ਕਿ ਪਿਛਲੇ ਪੰਜ ਸਾਲਾਂ ਦੇ ਦੌਰਾਨ ਇਹਨਾਂ ਦੀ ਸੰਖਿਆ ਚਾਰ ਗੁਣਾ ਤੋਂ ਜ਼ਿਆਦਾ ਉਛਾਲ ਆਇਆ। ਪੰਜਾਬ ਦੇ ਵਿੱਚ ਹਰ ਅੱਠਵਾਂ, ਹਰਿਆਣੇ ਦਾ ਹਰ ਛੇਵਾਂ ਬੰਦਾ ਸ਼ੇਅਰ ਮਾਰਕੀਟ ਦੇ ਵਿੱਚ ਰਜਿਸਟਰਡ ਹੈ। ਸਾਲ ਵੀਹ ਸੌ ਅਠਾਰਾਂ ਦੇ ਵਿੱਚ ਕੁੱਲ ਤਿੰਨ ਪੁਆਇੰਟ ਉੱਨੀ ਕਰੋੜ ਡੀਮੈਟ ਅਕਾਊਂਟ ਸੀਗੇ, ਜੋ ਦਸੰਬਰ ਤੇਈ ਦੇ ਵਿੱਚ ਵੱਧ ਕੇ ਤੇਰਾਂ ਕਰੋੜ ਤਰਾਨਵੇਂ ਲੱਖ ਤੇ ਪਹੁੰਚ ਗਏ ਨੇ। ਮਾਰਚ ਵੀਹ ਸੌ ਚੌਵੀ ਦੇ ਵਿੱਚ ਇਹ ਅੰਕੜਾ ਸੋਲਾਂ ਪੁਆਇੰਟ ਬਿਆਲੀ ਕਰੋੜ ਤੱਕ ਪਹੁੰਚ ਗਿਆ। ਵੀਹ ਸੌ ਅਠਾਰਾਂ ਦੇ ਵਿੱਚ ਪੱਚੀ ਸਾਲ ਤੋਂ ਘੱਟ ਉਮਰ ਦੇ ਜਿਹੜੇ ਨਿਵੇਸ਼ਕ ਸੀਗੇ, ਉਹਨਾਂ ਦੀ ਹਿੱਸੇਦਾਰੀ ਸੁਰਿੰਦਰ ਜੀ ਛੇ ਪੁਆਇੰਟ ਤਿੰਨ ਸੀ, ਜੋ ਹੁਣ ਇਕੱਤੀ ਦਸੰਬਰ ਵੀਹ ਸੌ ਤੇਈ ਤੱਕ ਤੇਰਾਂ ਪੁਆਇੰਟ ਛੇ ਤੇ ਆ ਗਈ, ਯਾਨੀ ਡਬਲ ਹੋ ਗਈ ਤਕਰੀਬਨ। ਇਸ ਤਰ੍ਹਾਂ ਸਾਲ ਦੇ ਵਿੱਚ ਇਸ ਤਰ੍ਹਾਂ ਪੱਚੀ ਤੋਂ ਪੰਜਾਹ ਸਾਲ ਉਮਰ ਦੇ ਜਿਹੜੇ ਵਿਅਕਤੀ ਨੇ ਉਹ ਛਿਆਲੀ ਫੀਸਦੀ ਤੋਂ ਵੱਧ ਕੇ ਇਕਾਹਠ ਫੀਸਦੀ ਹੋ ਗਏ ਸ਼ੇਅਰ ਮਾਰਕੀਟ ਵਾਲੇ। ਸਾਲਾਨਾ ਪੰਦਰਾਂ ਫੀਸਦੀ ਰਿਟਰਨ ਦੇਣ ਵਾਲੇ ਮਾਰਕੀਟ ਦੇ ਵਿੱਚ ਕਿਵੇਂ ਵਿਦੇਸ਼ੀ ਨਿਵੇਸ਼ਕਾਂ ਦੇ ਨੂੰ ਇਹ ਪਛਾੜ ਰਹੇ ਨੇ ਸਾਡੇ ਲੋਕ। ਇਹ ਰਿਪੋਰਟ ਕੱਲ੍ਹ ਆਏਗੀ ਇਸ ਅਖਬਾਰ ਸਮੂਹ ਵੱਲੋਂ। ਤੇ ਇਸ ਮੁਤੱਲਕ ਜੇ ਦੇਖਿਆ ਜਾਵੇ, ਨਿਵੇਸ਼ਕ ਜਿਹੜੇ ਟੌਪ ਗੇਅਰ ਨੇ ਉਹਨਾਂ 'ਚ ਮਹਾਰਾਸ਼ਟਰ ਸਭ ਤੋਂ ਅੱਗੇ ਹੈ, ਕਿਉਂਕਿ ਬੰਬਈ ਸਟਾਕ ਐਕਸਚੇਂਜ ਹੈ, ਸਨਸੈਕਸ ਹੈ। ਬੰਬੇ ਵਾਲਿਆਂ ਨੂੰ ਸ਼ਾਇਦ ਇਹਦਾ ਸਾਰਾ ਪਤਾ ਲੱਗਿਆ, ਸਾਨੂੰ ਤਾਂ ਸ਼ੇਅਰ ਮਾਰਕੀਟ ਦਾ ਪਤਾ ਹੀ ਹੋਣ ਲੱਗਿਆ। ਅਸੀਂ ਤਾਂ ਹੁਣ ਵੀ ਨਹੀਂ ਕਰਦੇ, ਮੈਂ ਤਾਂ ਮਾਫ ਕਰਨਾ, ਮੈਨੂੰ ਤਾਂ ਹੁਣ ਵੀ ਇਹਦਾ ਇੱਲ ਤੇ ਕੋਕੋ ਨਹੀਂ ਪਤਾ। ਹਾਂ, ਫਿਗਰ ਜ਼ਰੂਰ ਪੜ੍ਹਦੇ ਹਾਂ, ਅੰਕੜੇ ਜ਼ਰੂਰ ਵੇਖਦੇ ਹਾਂ ਕਿ ਸ਼ੇਅਰ ਮਾਰਕੀਟ ਅਪ ਡਾਊਨ ਹੈ, ਪਰ ਇਹਦੇ 'ਚ ਇਨਵੈਸਟਮੈਂਟ ਦੇ ਤੌਰ 'ਤੇ ਨਾ ਤਾਂ ਪੈਸਾ ਤੇ ਨਾ ਹੀ ਇਹਦੇ ਬਾਰੇ ਪਤਾ ਕੀ ਹਿਸਾਬ ਕਿਤਾਬ ਹੈ। ਸੋ ਮਹਾਰਾਸ਼ਟਰ ਦੇ ਵਿੱਚ ਹਰ ਚੌਥਾ ਵਿਅਕਤੀ ਸ਼ੇਅਰ ਮਾਰਕੀਟ ਦੇ ਵਿੱਚ ਨਿਵੇਸ਼ਕ ਹੈ, ਅਸੀਂ ਹਰ ਅੱਠਵਾਂ, ਗੁਜਰਾਤ ਦੇ ਵਿੱਚ ਹਰ ਪੰਜਵਾਂ, ਹਰਿਆਣੇ ਦੇ ਵਿੱਚ ਹਰ ਛੇਵਾਂ, ਪੰਜਾਬ ਦੇ ਵਿੱਚ ਹਰ ਅੱਠਵਾਂ, ਝਾਰਖੰਡ ਦੇ ਵਿੱਚ ਹਰ ਪੰਦਰਵਾਂ, ਯੂਪੀ ਦੇ ਵਿੱਚ ਹਰ ਚੌਦਵਾਂ ਤੇ ਬਿਹਾਰ ਦੇ ਵਿੱਚ ਹਰ ਇੱਕੀਵਾਂ ਬੰਦਾ ਸ਼ੇਅਰ ਮਾਰਕੀਟ ਦਾ ਨਿਵੇਸ਼ਕ ਹੈ। ਲੇਕਿਨ ਇਹ ਬਿਹਾਰ ਦੇ ਵਿੱਚ ਸਭ ਤੋਂ ਤੇਜ਼ੀ ਨਾਲ ਵੱਧ ਰਿਹਾ ਹੈ, ਕਿਉਂਕਿ ਬਿਹਾਰੀ ਜੁਗਾੜੀ ਬਹੁਤ ਹੁੰਦੇ ਆ। ਨੌ ਵੱਡੇ ਰਾਜਾਂ ਦੇ ਵਿੱਚ ਬਿਹਾਰ ਦੇ ਵਿੱਚ ਇੱਕ ਸਾਲ ਦੇ ਦੌਰਾਨ ਸਭ ਤੋਂ ਜ਼ਿਆਦਾ ਚੁਤਾਲੀ ਫੀਸਦੀ ਨਿਵੇਸ਼ਕ ਵਧੇ ਨੇ, ਤੇ ਜਿਹਨੂੰ ਕਹਿੰਦੇ ਹੁੰਦੇ ਨਾ ਬਿਹਾਰੀ ਜੁਗਾੜੀ ਹੁੰਦੇ ਨੇ। ਸੋ ਸ਼ੇਅਰ ਬਾਜ਼ਾਰ ਦੇ ਵਿੱਚ ਨਿਵੇਸ਼ਕਾਂ ਦੇ ਅੰਕੜੇ ਕਰੋੜਾਂ ਦੇ ਵਿੱਚ ਨੇ।
ਇਸ ਮੁਤਲਕ ਜੇ ਬਾਜ਼ਾਰ ਦੇ ਵਿੱਚ ਨਿਵੇਸ਼ਕ ਦੇਖਿਆ ਜਾਵੇ ਟੋਟਲ ਇੰਡੀਆ ਦੇ ਸ਼ੇਅਰ ਬਾਜ਼ਾਰ ਦੇ ਵਿੱਚ, ਤਾਂ ਇਹਦੇ ਵਿੱਚ ਜਿਹੜੇ ਤੇਈ ਪੁਆਇੰਟ ਸੱਤਰ ਫੀਸਦੀ ਹਿੱਸੇਦਾਰੀ ਮਹਾਰਾਸ਼ਟਰ ਦੀ ਹੈ। ਟੋਟਲ ਨਿਵੇਸ਼ਕਾਂ ਦੇ ਵਿੱਚੋਂ ਤਿੰਨ ਪੁਆਇੰਟ ਬਾਰਾਂ ਫੀਸਦੀ ਮਹਾਰਾਸ਼ਟਰ ਦੇ ਨੇ। ਯੂਪੀ ਦੇ ਇੱਕ ਪੁਆਇੰਟ ਤਿਹੱਤਰ ਫੀਸਦੀ ਨੇ, ਇਹਨਾਂ ਦੀ ਹਿੱਸੇਦਾਰੀ ਸ਼ੇਅਰ ਬਾਜ਼ਾਰ ਦੇ ਵਿੱਚ ਸੱਤ ਪੁਆਇੰਟ ਸੋਲਾਂ ਆ। ਗੁਜਰਾਤੀ ਜਿਹੜੇ ਨੇ ਸ਼ੇਅਰ ਹੋਲਡਰ ਇੱਕ ਪੁਆਇੰਟ ਛਪੰਜਾ ਨੇ ਤੇ ਇਹਨਾਂ ਦੀ ਹਿੱਸੇਦਾਰੀ ਇੱਕੀ ਪੁਆਇੰਟ ਪੰਤਾਲੀ ਫੀਸਦੀ ਹੈ। ਰਾਜਸਥਾਨ ਦੇ ਟੋਟਲ ਸ਼ੇਅਰ ਮਾਰਕੀਟ 'ਚ ਬੰਦੇ ਨੇ, ਜਿਸ ਤਰ੍ਹਾਂ ਇੰਡੀਆ 'ਚ ਟੋਟਲ ਸੋਲਾਂ ਕਰੋੜ ਲੋਕ ਸ਼ੇਅਰ ਮਾਰਕੀਟ 'ਚ ਇਨਵੈਸਟ ਕਰ ਰਹੇ ਨੇ, ਇਹਨਾਂ ਦੇ ਵਿੱਚੋਂ ਟੋਟਲ ਦੇ ਵਿੱਚੋਂ ਜ਼ੀਰੋ ਪੁਆਇੰਟ ਸਤਾਨਵੇਂ ਫੀਸਦੀ ਰਾਜਸਥਾਨੀ ਨੇ ਤੇ ਸ਼ੇਅਰ ਮਾਰਕੀਟ 'ਚ ਇਹਨਾਂ ਦਾ ਹਿੱਸਾ ਅੱਠ ਪੁਆਇੰਟ ਇਕਾਹਠ ਫੀਸਦੀ ਹੈ। ਮੱਧ ਪ੍ਰਦੇਸ਼ ਦੇ ਜ਼ੀਰੋ ਪੁਆਇੰਟ ਪਚਾਸੀ ਫੀਸਦੀ ਨੇ, ਸ਼ੇਅਰ ਮਾਰਕੀਟ 'ਚ ਇਹਨਾਂ ਦੀ ਹਿੱਸੇਦਾਰੀ ਨੌ ਪੁਆਇੰਟ ਉਣਹੱਤਰ ਫੀਸਦੀ ਹੈ। ਬਿਹਾਰ ਦੇ ਵਿੱਚ ਸ਼ੇਅਰ ਹੋਲਡਰ ਨੇ ਜਿਹੜੇ ਉਹ ਟੋਟਲ ਸ਼ੇਅਰ ਹੋਲਡਰ ਦਾ ਜ਼ੀਰੋ ਪੁਆਇੰਟ ਤਰੇਹਠ ਫੀਸਦੀ ਨੇ, ਪਰ ਇਹਨਾਂ ਦੀ ਸ਼ੇਅਰ ਮਾਰਕੀਟ 'ਚ ਹਿੱਸੇਦਾਰੀ ਚਾਰ ਪੁਆਇੰਟ ਅੱਸੀ ਫੀਸਦੀ ਹੈ। ਪਰ ਪੰਜਾਬ ਇਹਦੇ ਦੇ ਨਾਲ ਦੇਖਿਆ ਜਾਵੇ ਜੇ ਹਰਿਆਣਾ ਹਰਿਆਣਾ ਸਾਡੇ ਨਾਲੋਂ ਇੱਕ ਤਕਰੀਬਨ ਅੱਗੇ ਹੈ। ਹਰਿਆਣੇ ਦੇ ਵਿੱਚ ਹਰ ਛੇਵਾਂ ਬੰਦਾ ਸ਼ੇਅਰ ਹੋਲਡਰ ਹੈ ਤੇ ਸਾਡਾ ਹਰ ਅੱਠਵਾਂ ਬੰਦਾ। ਹਰਿਆਣੇ ਦੇ ਵਿੱਚ ਟੋਟਲ ਨਿਵੇਸ਼ਕ ਜਿਹੜੇ ਟੋਟਲ ਨਿਵੇਸ਼ਕਾਂ ਦਾ ਜਿਹੜੇ ਹਰਿਆਣਵੀ ਨੇ ਉਹ ਜ਼ੀਰੋ ਪੁਆਇੰਟ ਚੁਰੰਜਾ ਫੀਸਦੀ ਨੇ ਤੇ ਟੋਟਲ ਸ਼ੇਅਰ ਮਾਰਕੀਟ 'ਚ ਹਰਿਆਣੇ ਦੀ ਹਿੱਸੇਦਾਰੀ ਸੁਰਿੰਦਰ ਜੀ ਸਤਾਰਾਂ ਪੁਆਇੰਟ ਇਕਵੰਜਾ ਫੀਸ ਸੰਤਾਲੀ ਫੀਸਦੀ ਹੈ। ਟੋਟਲ ਸ਼ੇਅਰ ਮਾਰਕੀਟ ਦੇ ਵਿੱਚ ਸਾਡੇ ਪੰਜਾਬੀ ਜ਼ੀਰੋ ਪੁਆਇੰਟ ਚਾਲੀ ਫੀਸਦ ਨੇ। ਸ਼ੇਅਰ ਮਾਰਕੀਟ 'ਚ ਸਾਡਾ ਹਿੱਸਾ ਰਾਜਸਥਾਨ ਦੇ ਨਾਲੋਂ, ਮੱਧ ਪ੍ਰਦੇਸ਼ ਦੇ ਨਾਲੋਂ, ਬਿਹਾਰ ਦੇ ਨਾਲੋਂ, ਈਵਨ ਯੂਪੀ ਦੇ ਨਾਲੋਂ ਵੀ ਜ਼ਿਆਦਾ ਹੈ। ਉੱਥੇ ਕਿਉਂਕਿ ਸੱਤ ਹੈ, ਮੱਧ ਪ੍ਰਦੇਸ਼ 'ਚ ਨੌ ਹੈ, ਰਾਜਸਥਾਨ 'ਚ ਸਾਢੇ ਅੱਠ ਹੈ, ਪਰ ਸ਼ੇਅਰ ਮਾਰਕੀਟ ਦੀ ਪੂੰਜੀ ਦੇ ਵਿੱਚ ਪੰਜਾਬ ਦਾ ਹਿੱਸਾ ਬਾਰਾਂ ਪੁਆਇੰਟ ਇਕਾਹਠ ਫੀਸਦੀ ਹੈ, ਜਦੋਂ ਕਿ ਹਰਿਆਣੇ ਦਾ ਸਤਾਰਾਂ ਪੁਆਇੰਟ ਸੰਤਾਲੀ ਫੀਸਦੀ ਹੈ। ਝਾਰਖੰਡ ਦੇ ਵਿੱਚ ਟੋਟਲ ਜ਼ੀਰੋ ਪੁਆਇੰਟ ਸਤਾਈ ਫੀਸਦੀ ਤੇ ਝਾਰਖੰਡ ਦੀ ਹਿੱਸੇਦਾਰੀ ਸ਼ੇਅਰ ਮਾਰਕੀਟ 'ਚ ਛੇ ਪੁਆਇੰਟ ਪੰਤਾਲੀ ਫੀਸਦੀ ਹੈ। ਤੇ ਆਉਣ ਵਾਲੇ ਜਿਹੜੇ ਖਾਸ ਕਰਕੇ ਮਿਡਲ ਕਲਾਸ ਦੇ ਲੋਕ ਇਸ 'ਤੇ ਮੁਰੀਦ ਹੋ ਰਹੇ ਨੇ। ਦਸੰਬਰ ਅਠਾਰਾਂ ਦੇ ਵਿੱਚ ਸ਼ੇਅਰ ਬਾਜ਼ਾਰ ਦੇ ਵਿੱਚ ਨਿਵੇਸ਼ਕਾਂ ਦੇ ਵਿੱਚ ਮਹਿਲਾਵਾਂ ਦੀ ਹਿੱਸੇਦਾਰੀ ਸਤਾਰਾਂ ਪੁਆਇੰਟ ਸਤਾਹਠ ਫੀਸਦੀ ਸੀਗੀ, ਜੋ ਕਿ ਸਾਲ ਵੀਹ ਸੌ ਤੇਈ ਦੇ ਵਿੱਚ ਵੱਧ ਕੇ ਬੀਬੀਆਂ ਦੀ ਤਾਦਾਦ ਸਤਾਰਾਂ ਤੋਂ ਵੱਧ ਕੇ ਇੱਕੀ ਪੁਆਇੰਟ ਛਿਆਹਠ ਫੀਸਦੀ ਹੋ ਗਈ। ਮਰਦਾਂ ਦੇ ਵਿੱਚ ਇਹ ਤਾਦਾਦ ਇਕਵੰਜਾ ਪੁਆਇੰਟ ਬਿਆਲੀ ਫੀਸਦੀ ਸੀ, ਜੋ ਵੱਧ ਕੇ ਬਹੱਤਰ ਪੁਆਇੰਟ ਉਣਾਹਠ ਫੀਸਦੀ ਹੋ ਗਈ ਹੈ। ਸੋ ਮਾਰਕੀਟ ਨਿਵੇਸ਼ਕਾਂ ਦੇ ਵਿੱਚ ਪ- ਬਾਈ ਤੋਂ ਪੈਂਤੀ ਸਾਲ ਉਮਰ ਵਰਗ ਦੇ ਨੌਜਵਾਨ ਸਭ ਤੋਂ ਜ਼ਿਆਦਾ ਨੇ, ਜਿਨ੍ਹਾਂ ਦੀ ਸਾਲਾਨਾ ਆਮਦਨ ਪੰਜ ਤੋਂ ਦਸ ਲੱਖ ਰੁਪਏ ਤੱਕ ਹੈ।
ਇਸੇ ਤਰ੍ਹਾਂ ਮਿਊਚੁਅਲ ਫੰਡ ਦੇ ਵਿੱਚ ਦਸੰਬਰ ਵੀਹ ਸੌ ਉੱਨੀ ਤੋਂ ਬਾਅਦ ਅਠਾਰਾਂ ਤੋਂ ਚੌਵੀ ਸਾਲ ਦੇ ਉਮਰ ਵਰਗ ਦੇ ਜਿਹੜੇ ਗੱਭਰੂ ਸੀਗੇ, ਉਹ ਨਿਵੇਸ਼ਕ ਚਾਰ ਗੁਣਾ ਜ਼ਿਆਦਾ ਵਧੇ ਨੇ। ਤਿੰਨ ਸਾਲ ਦੇ ਵਿੱਚ ਐਮ ਐਫ ਦੇ ਵਿੱਚ, ਮਿਊਚੁਅਲ ਫੰਡ ਦੇ ਵਿੱਚ ਨਿਵੇਸ਼ ਕਰਨ ਵਾਲੀਆਂ ਮਹਿਲਾਵਾਂ ਦੀ ਤਾਦਾਦ ਵੀ ਸਾਢੇ ਸਤਾਈ ਲੱਖ ਵਧੀ ਹੈ, ਜਿਨ੍ਹਾਂ ਦੇ ਵਿੱਚੋਂ ਬਹੁਤੀਆਂ ਪੰਤਾਲੀ ਪਲੱਸ ਉਮਰ ਦੀਆਂ ਨੇ, ਯਾਨੀ ਕਿ ਬੀਬੀਆਂ ਦੀ ਵੀ ਸ਼ੇਅਰ ਮਾਰਕੀਟ ਦੇ ਵਿੱਚ ਹਿੱਸੇਦਾਰੀ ਵਧੀ ਹੈ। ਇਸ ਸੰਬੰਧੀ ਜਿਹੜੀ equity advisory firm Research and Ranking ਦੀ ਜਿਹੜੀ ਸਟੱਡੀ ਦੱਸਦੀ ਹੈ ਸੁਰਿੰਦਰ ਜੀ ਕਿ ਸ਼ੇਅਰ ਬਾਜ਼ਾਰ ਦੇ ਵਿੱਚ ਤਕਰੀਬਨ ਬਵੰਜਾ ਫੀਸਦੀ ਨਿਵੇਸ਼ਕ ਨਾਨ ਮੈਟਰੋ ਇਲਾਕਿਆਂ ਦੇ ਨੇ। ਇਹਨਾਂ ਮੁਤਾਬਕ ਸੱਠ ਫੀਸਦੀ ਭਾਰਤੀ ਸ਼ੇਅਰ ਨਿਵੇਸ਼ਕ ਲੌਂਗ ਟਰਮ ਦੇ ਲਈ ਪੈਸੇ ਲਾਉਂਦੇ ਨੇ, ਜਿਨ੍ਹਾਂ ਦੇ ਵਿੱਚੋਂ ਸਤਵੰਜਾ ਫੀਸਦੀ ਲੋਕ ਬਾਜ਼ਾਰ ਦੀ ਸਥਿਤੀ ਦੇ ਹਿਸਾਬ ਦੇ ਨਾਲ ਇੱਕ ਮੁਸ਼ਤ ਨਿਵੇਸ਼ ਕਰਦੇ ਨੇ, ਜਦੋਂ ਕਿ ਤਰਤਾਲੀ ਫੀਸਦੀ ਐਮ I P ਦਾ ਮਜ਼ਬੂਤ ਪੋਰਟਫੋਲੀਓ ਬਣਾ ਕੇ ਨਿਵੇਸ਼ ਕਰਦੇ ਨੇ। ਬੰਬੇ ਸਟੇਕ ਸਟਾਕ ਐਕਸਚੇਂਜ ਦੇ ਵਿੱਚ ਭਾਵੇਂ ਸੋਲਾਂ ਪੁਆਇੰਟ ਬਿਆਲੀ ਕਰੋੜ ਸ਼ੇਅਰ ਨਿਵੇਸ਼ਕ ਨੇ, ਲੇਕਿਨ ਐਕਟਿਵ ਇਨਵੈਸਟਰ ਨੇ ਜਿਹੜੇ ਲਗਾਤਾਰ ਮਹੀਨੇ 'ਚ ਇੱਕ ਦੋ ਵਾਰ ਟ੍ਰੇਡਿੰਗ ਕਰਦੇ ਨੇ, ਉਹ ਤਕਰੀਬਨ ਸਵਾ ਤਿੰਨ ਕਰੋੜ ਹੀ ਨੇ। ਅਜਿਹੇ ਦੇ ਵਿੱਚ ਇਹ ਕਿਹਾ ਜਾ ਸਕਦਾ ਕਿ ਭਾਰਤੀ ਸ਼ੇਅਰ ਬਾਜ਼ਾਰ ਦੇ ਲਈ ਅਜੇ ਕਾਫੀ ਸੰਭਾਵਨਾਵਾਂ ਜਿਹੜੀਆਂ ਨੇ ਉਹ ਸਟਰੋਂਗ ਨੇ। ਕੀ ਕਹਿੰਦੀ ਆ ਸੁਰਿੰਦਰ ਜੀ ਸ਼ੇਅਰ ਮਾਰਕੀਟ ਫਿਰ?
ਦੋ ਦੋ ਮੁੱਦੇ ਲਵਾਂਗਾ, ਪਹਿਲਾਂ ਸ਼ੇਅਰ ਮਾਰਕੀਟ ਦਾ ਲਵਾਂਗਾ, ਤਾਂ ਹਾਸੇ ਵਾਲਾ ਉਹ ਵੀ ਲਵਾਂਗਾ। ਪਹਿਲਾ ਪ੍ਰਬੰਧ ਕੀ ਆ ਕਿ ਦੇਖੋ, ਇੰਨੇ ਕੋ ਤੰਗ ਹੋਏ ਹੋਏ ਆ, ਇੱਕ ਜੈਪੁਰ ਤੋਂ ਫੋਨ ਆਉਣਾ, ਇੱਕ ਅਹਿਮਦਾਬਾਦ ਤੋਂ ਆਉਣਾ, ਇੱਕ ਆਉਣਾ ਕਾਨਪੁਰ ਕਿ ਸ਼ੇਅਰ ਮਾਰਕੀਟ ਤੋਂ ਬੋਲ ਰਹੇ, ਤੁਹਾਡਾ ਫੋਨ ਸਾਡੇ ਕੋਲ ਰਜਿਸਟਰਡ ਆ, ਤੁਸੀਂ ਦੂਸਰਾ ਸ਼ੇਅਰ ਮਾਰਕੀਟ ਦੇ ਵਿੱਚ ਦੂਸਰਾ ਇਨਵੈਸਟ ਕਰਦੇ ਹੋ?
ਹੂੰ ਹੂੰ
ਉਹਨਾਂ ਦਾ ਪਹਿਲਾ ਪਹਿਲਾ ਸਵਾਲ ਹੁੰਦਾ, ਤੁਸੀਂ ਕਰਦੇ ਹੋ? ਜੇ ਕਹੋ ਨਹੀਂ, ਤੁਹਾਡਾ ਫੋਨ ਸਾਡੇ ਕੋਲ ਰਜਿਸਟਰਡ ਆ ਜੀ, ਵੀ ਤੁਹਾਡੇ ਕੋਲ ਕਿਹਨੇ ਰਜਿਸਟਰ ਕਰਾਤਾ? ਪਰਮਿੰਦਰ, ਉਹ ਏਡੀ ਸਿਰਦਰਦੀ ਆ ਵੀ ਹਫ਼ਤੇ ਦੇ ਵਿੱਚ ਇਹ ਤਿੰਨ ਜਗ੍ਹਾ ਤੋਂ ਤੁਹਾਨੂੰ ਦੋ ਦੋ ਤਿੰਨ ਤਿੰਨ ਫੋਨ ਵੱਜ ਜਾਣੇ।
ਹੂੰ।